ਅਕਾਲ ਜੀ, ਅੱਜ ਆਏ ਹੋਏ ਆ ਰਾਏਪੁਰ। ਹੈਰੀ ਤੁਸੀਂ ਦੇਖਿਆ ਹੋਣਾ ਕਾਲਾ ਮਾਹਲ ਵਲੌਗਸ, ਸਹਿਜ ਕਹਿ ਦਿੰਦੇ ਆ ਉਹਦਾ ਨਾਮ।
ਭਾਣਜੇ ਕੋਲੇ, ਕਾਲੇ ਮਾਮੇ ਦਾ ਭਾਣਜਾ ਤੇ ਤੇਰੀ ਵੱਡੀ ਮਾਸੀ ਕੋਲੇ।
ਮੇਰੀ ਬੜੀ ਮਾਸੀ ਦਾ ਮੁੰਡਾ।
ਹਾਂਜੀ।
ਤੇ ਉਹ ਕੈਨੇਡਾ ਵਿੱਚ ਆ ਤੇ ਅੱਜ ਮਾਸੀ ਮਾਸੜ ਜੀ ਕੈਨੇਡਾ ਨੂੰ ਜਾ ਰਹੇ ਆ।
ਸਾਰੀ ਫੈਮਿਲੀ?
ਸਾਰੀ ਫੈਮਿਲੀ, ਜਾਣੀ ਕਿ ਘਰ ਨੂੰ ਅੱਜ ਜਿੰਦੇ ਲਾ ਕੇ ਚੱਲੇ ਆ।
ਜਿੰਦੇ ਲਾ ਕੇ ਚੱਲੇ ਆ। ਤੇ ਆਪਾਂ ਕਿਹੜੇ ਪਿੰਡ ਖੜੇ ਆ?
ਆਪਾਂ ਰਾਏਪੁਰ ਮਾਜਰੀ।
ਰਾਏਪੁਰ ਮਾਜਰੀ ਖੜੇ ਆ। ਤੇ ਹੁਣ ਆਪਾਂ ਘਰੇ ਪਹੁੰਚ ਚੁੱਕੇ ਆ ਤੇ ਗੱਡੀ ਤਿਆਰ ਬਰ ਤਿਆਰ ਆ ਜੀ, ਸਟਾਰਟ ਕਰੀ ਹੋਈ ਆ ਗੱਡੀ। ਤੇ ਬਾਕੀ ਅੰਦਰ ਤੁਹਾਨੂੰ ਦਿਖਾਉਂਦੇ ਆ ਹੁਣ ਕੀ ਕੀ ਗੱਲਾਂ ਬਾਤਾਂ ਹੁੰਦੀਆਂ। ਚੱਲੀਏ ਜੀ ਫਿਰ?
ਹਾਂ।
ਆ ਜਾ ਵੀ ਆ ਜਾ।
ਮੈਨੂੰ ਥੋੜਾ ਦੇਣਾ ਤੁਸੀਂ।
ਹੈਂ? ਸ਼ਗਨ ਮਿਲੇ, ਪੈਸੇ ਬਣ ਲਏ ਮਾਸੀ ਉਹਨਾਂ ਦੇ।
ਮਾਸੀ।
ਮਾਸੀ ਖੁਸ਼ ਹੋਈ ਬੈਠੀ ਪੂਰੀ। ਪੁੱਛ ਕੇ ਕਿੰਨੀ ਖੁਸ਼ੀ ਆ।
ਮਾਸੀ ਚੱਲੀ ਅੱਜ ਕੈਨੇਡਾ ਨੂੰ।
ਸਵੇਰ ਦੇ ਹੀ ਪੈਸੇ ਵੱਧ ਰਹੇ ਆ।
ਦਿਖਾ ਦੇ ਕਿ ਮਾਸੀ ਟਾਈਟ ਕਰਕੇ ਬਿਠਾਈ ਹੋਈ ਹੈ।
ਕਹਿੰਦੀ ਉਦਾਂ ਮੈਨੂੰ ਪਤਾ ਨਹੀਂ ਲੱਗਿਆ ਹੈਗਾ, ਬੀਬੀ ਦਾ ਪਿਆਰ ਵੀ ਭਾਈ ਹੋਈਗਾ। ਅੱਛਾ ਜੀ।
ਬੜੀ ਛੇਤੀ ਦਿਨ ਆ ਗਏ ਹੋਣੇ ਨਾ ਮਾਸੀ?
ਹੋਰ ਕੀ, ਪਤਾ ਵੀ ਨਹੀਂ ਲੱਗਿਆ ਹੈਗਾ।
ਖੁਸ਼ੀ ਵੀ ਆ, ਥੋੜਾ ਜਿਹਾ ਮਨ ਵੀ ਉਦਾਸ ਹੋਣਾ।
ਮਨ ਉਦਾਸ ਐਵੇਂ, ਇੱਕ ਤਾਂ ਆਪਣੀ ਕੰਟਰੀ ਛੱਡ ਕੇ ਚੱਲੇ ਇੰਨੀ ਦੂਰ, ਹੈ ਨਾ?
ਘਰ ਬਾਰ ਛੱਡਣਾ ਬਹੁਤ ਔਖਾ।
ਕੁਛ ਇੱਧਰ ਵੀ ਆ ਰਿਸ਼ਤੇਦਾਰ ਤੇ ਉੱਧਰ ਵੀ ਆ, ਹੈ ਨਾ? ਇਸ ਕਰਕੇ।
ਜੀ, ਜੀ, ਜੀ। ਬਿਲਕੁਲ। ਹੁਣ ਤੁਸੀਂ ਕਿੱਥੇ ਚੱਲੇ ਹੋ ਮਾਸੀ ਫਿਰ?
ਅਸੀਂ ਸਹਿਜ ਕੋਟ ਜਾਣਾ, ਯੂਕੋਨ।
ਸਹਿਜਕੋਟ, ਉਹ ਠੀਕ ਹੈ। ਕਿੱਥੇ, ਕਿਹੜੀ ਜਗ੍ਹਾ, ਕਿਹੜੀ ਉਹਦੇ ਚ ਹੈ?
ਯੂਕੋਨ ਹੈ।
ਯੂਕੋਨ ਚ, ਠੀਕ ਹੈ।
ਕੈਨੇਡਾ ਦੇ ਵਿੱਚ ਸਟੇਟ ਹੈ ਯੂਕੋਨ।
ਸਵੇਰੇ ਫਲਾਈਟ ਆ, ਹਨਾ? ਤੁਹਾਡੀ ਸਿੱਧੀ ਹੈ ਜਾਂ ਮਤਲਬ ਰਸਤੇ 'ਚ?
ਸਾਡੀ ਲੰਡਨ ਸਟੇ ਹੈ।
ਠੀਕ ਹੈ ਜੀ।
ਇੱਥੋਂ ਏਅਰ ਇੰਡੀਆ ਲੰਡਨ ਤੱਕ, ਲੰਡਨ ਤੋਂ ਏਅਰ ਕੈਨੇਡਾ।
ਏਅਰ ਕੈਨੇਡਾ। ਫਿਰ ਕਿੰਨੇ ਟਾਈਮ ਤੋਂ ਬਾਅਦ ਮੁੜਨਾ ਹੁਣ? ਲਾ ਕੇ ਆਉਂਗੇ ਲੰਬਾ ਟਾਈਮ ਜਾਂ ਫਿਰ ਛੇਤੀ ਹੋਵੇ?
ਇੱਕ ਮਹੀਨੇ ਬਾਅਦ।
ਅੱਛਾ, ਤੁਸੀਂ ਇੱਕ ਮਹੀਨੇ ਬਾਅਦ ਆ ਜਾਣਾ। ਮਾਸੀ ਨੇ ਫਿਰ?
ਇਹ ਲਾ ਆਉਣਗੇ ਥੋੜਾ ਜਿਹਾ
ਵੱਧ ਟਾਈਮ। ਵੈਸੇ ਨਾਲੇ ਕਹਿੰਦੇ ਵੀ ਨਵੰਬਰ ਦਸੰਬਰ 'ਚ ਬਰਫ਼ ਬਹੁਤ ਪੈਂਦੀ ਹੈ ਕੈਨੇਡਾ ਦੇ ਵਿੱਚ ਵੀ, ਨਹੀਂ ਜਾਣਾ ਚਾਹੀਦਾ
ਜਿੱਥੇ ਆਪਾਂ ਨੇ ਜਾਣਾ ਸਹਿਜ ਹੈ ਇੱਥੇ।
ਹਾਂਜੀ।
ਉੱਥੇ ਤਾਂ ਬਰਫ਼ ਹੈ ਜੀ, -35 ਡਿਗਰੀ ਹੋ ਜਾਂਦਾ ਉੱਥੇ।
ਅੱਛਾ ਜੀ।
ਹਾਂ, ਹੁਣ -1 ਡਿਗਰੀ ਚੱਲਦਾ।
ਹਲੇ ਹੁਣ ਵੀ ਮਾਈਨਸ ਦੇ ਵਿੱਚ ਹੈ।
ਹਾਂ।
ਉਹਦਾ ਸ਼ਹਿਰ ਆ ਜੋ, ਉਹਨੂੰ ਵਾਈਟ ਹਾਰਸ ਕਹਿੰਦੇ ਆ।
ਕੋਟ ਕੂਟ ਲੈ ਲੈਣੇ ਤੇ ਮੋਟੇ ਜਿਹੇ ਫਿਰ, ਰਜਾਈਆਂ ਰਜੂਈਆਂ।
ਲੈ ਲਏ। ਰਜਾਈਆਂ ਵੀ ਲੈ ਲਈਆਂ।
ਰਜਾਈਆਂ ਵੀ ਲਈਆਂ।
ਰਜਾਈਆਂ ਲੈ ਕੇ, ਵੈਕਿਊਮ ਕਰਾ ਕੇ।
ਠੀਕ ਹੈ, ਠੀਕ ਹੈ ਜੀ। ਹੋਰ ਕੀ ਕੁਝ ਫਾਲਤੂ ਐਕਸਟਰਾ ਤੁਸੀਂ ਲੈ ਕੇ ਚੱਲੇ ਹੋ ਜਿਹੜਾ ਦੱਸਣਾ ਚਾਹੁੰਦੇ ਹੋ ਹੁਣ ਵੀਡੀਓ 'ਚ? ਵੀ ਹਾਂ, ਕੁਝ ਮੰਗਾਇਆ ਹੋਵੇ ਪਰਸਨਲੀ, ਵੀ ਹਾਂ, ਜਿਹੜੀ ਚੀਜ਼ ਨੂੰ ਹੈਰੀ ਨੇ ਵੀ ਮਿਸ ਕਰਿਆ।
ਹੈਰੀ ਦਾ।
ਕਰੇਲੇ।
ਕਰੇਲੇ।
ਭਰਵੇਂ ਕਰੇਲੇ।
ਲੈ ਚੱਲੇ ਫਿਰ ਨਾਲ?
ਹਾਂ।
ਠੀਕ ਹੈ।
ਭਰਵੇਂ ਕਰੇਲੇ, ਬਰਫੀ।
ਅੱਛਾ, ਬਰਫੀ ਵੀ ਲੈ ਚੱਲੇ।
ਕਹਿੰਦਾ ਕਿ ਵੀ ਇੱਥੇ ਪਰ ਵੀ ਕਰੇਲੇ ਸਾਬਤੇ ਨਹੀਂ ਮਿਲਦੇ।
ਠੀਕ ਹੈ ਜੀ।
ਉਹ ਮਿਲਦੇ ਆ ਕੱਟੇ ਹੋਏ।
ਉਹ ਕੱਟੇ ਹੋਏ।
ਹਾਂ, ਭਰਵੇਂ ਕਰੇਲੇ ਕਹਿੰਦੇ ਬਣਾ ਕੇ।
ਚੱਲ ਥੋੜਾ ਜਿਹਾ ਰਸੋਈ ਦਾ ਸੁੱਖ ਹੋ ਜਾਊਗਾ ਜਾ ਕੇ ਹੁਣ।
ਬਿਲਕੁਲ। ਹਾਂ, ਸਹੀ ਗੱਲ ਆ।
ਹਨਾ ਜੀ? ਉੱਥੇ ਰਸੋਈ ਦਾ ਟਾਈਮ ਥੋੜਾ ਜਿਹਾ ਲੈ ਲੈਂਦੀ ਹੈ।
ਹਾਂ।
ਜਿਵੇਂ ਡਿਊਟੀ ਵਾਲੇ ਬੰਦੇ ਨੂੰ ਥੋੜੀ ਜਿਹੀ ਕਈ ਚੀਜ਼ਾਂ ਦਾ ਹੋ ਜਾਂਦਾ।
ਇਹ ਤਾਂ ਗੱਲ ਹੈ।
ਹਾਂਜੀ ਹਾਂ। ਹੁਣ ਫਿਰ ਕੀ ਕੰਮ, ਹੈਰੀ ਦਾ ਕੀ ਕੰਮ ਚੱਲਦਾ ਜੀ ਉੱਧਰ?
ਹੈਰੀ ਦਾ ਟੈਕਸੀ ਦਾ ਕੰਮ ਹੈ।
ਠੀਕ ਹੈ।
ਤੇ ਡਿਲੀਵਰੀ ਦਾ ਨਾਲ।
ਨਾਲ ਡਿਲੀਵਰੀ ਦਾ।
ਹਾਂ।
ਠੀਕ ਠੀਕ ਹੈ। ਜਾਣੀ PR ਹੋ ਗਏ ਹੁਣ?
PR ਹੋ ਗਏ।
ਚਲੋ ਜੀ, ਮੁਬਾਰਕਾਂ ਤੁਹਾਨੂੰ।
ਹਾਂਜੀ ਹਾਂ, ਤੁਹਾਨੂੰ ਵੀ।
ਵਧੀਆ, ਤੁਹਾਡੀ ਹੈਪੀ ਜਰਨੀ ਹੋਵੇ।
ਮਹਾਰਾਜ ਨੇ ਕਰਤੇ PR।
ਹਾਂਜੀ ਹਾਂ, ਨਾ, ਬਹੁਤ ਸੋਹਣਾ ਜੀ, ਮਿਹਨਤ ਨੂੰ ਫਲ ਲੱਗਦਾ ਜੀ।
ਹਾਂ।
ਤੇ ਇੱਧਰ ਮਾਸੀ ਜੀ ਟਾਈਟ ਕਰਕੇ ਬਿਠਾਏ ਨੇ ਪੂਰੀ। ਹਾਂਜੀ। ਪੈਸੇ ਕੱਢੀ ਜਾਂਦੇ, ਫਿਰ ਪਾ ਲੈਂਦੇ ਆ।
ਉਹ ਦੇਖਦੇ ਨੇ ਵੀ ਦੇਣੇ ਆ ਘਰ ਆਈਏ।
ਨਾ, ਬਿਲਕੁਲ, ਬਿਲਕੁਲ ਜੀ। ਤੇ ਗੱਡੀ ਤਿਆਰ ਹੈ, ਗੱਡੀ ਵੀ ਆਪਣੇ ਰਿਸ਼ਤੇਦਾਰ ਨੇ?
ਹਾਂ, ਗੱਡੀ ਆਪਣੇ ਰਿਸ਼ਤੇਦਾਰ ਦੀ ਆ, ਸਾਡਾ ਭਣੋਈਆ ਹੈ।
ਠੀਕ ਹੈ ਜੀ, ਠੀਕ ਹੈ।
ਹਾਂ, ਇਹ ਦਿੱਲੀ ਨੂੰ ਚੱਲਦਾ ਹੈ।
ਅੱਛਾ, ਦਿੱਲੀ ਨੂੰ ਚੱਲਦੇ ਆ।
ਹਾਂ, ਦਿੱਲੀ ਨੂੰ ਚੱਲਦਾ ਹੈ।
ਔਰ ਟਾਈਮ ਨਾਲ ਤੁਰੇ ਤਾਂ ਫਾਇਦਾ ਹਾਲੇ ਥੋੜ੍ਹਾ ਜਿਹਾ ਸ਼ੰਭੂ ਕਰਕੇ ਹੈ ਨਾ।
ਹਾਂ, ਥੋੜ੍ਹਾ ਜਿਹਾ ਫਿਰ ਵੀ ਟ੍ਰੈਫਿਕ ਹੋ ਜਾਂਦੀ ਹੈ।
ਬਿਲਕੁਲ, ਬਿਲਕੁਲ।
ਆਪਾਂ ਨੇ 2:30, 3 ਵਜੇ ਉੱਥੇ।
ਘਰ ਅੱਜ ਸੁੰਨਾ ਹੀ ਹੋ ਜਾਣਾ ਸਮਝ ਲਓ, ਸਾਰੇ ਹੀ ਚੱਲੇ, ਸਾਰੇ ਹੀ ਚੱਲੇ। ਚਲੋ, ਚਲੋ, ਠੀਕ ਹੈ, ਬਹੁਤ ਬਹੁਤ ਮੁਬਾਰਕਾਂ ਜੀ। ਬਿਲਕੁਲ। ਗੁੱਗੀ ਅੜ ਜਾ ਕੇ ਮੈਂ ਵੀ ਨਾਲ ਜਾਣਾ।
ਵੀ ਮੈਨੂੰ ਵੀ ਲੈ ਜਾਓ।
ਮੈਂ ਵੀ ਨਾਲ ਜਾਣਾ, ਮੈਨੂੰ ਨਹੀਂ ਪਤਾ।
ਮੈਂ ਰਹਿ ਗਿਆ ਇਕੱਲਾ।
ਮੈਂ ਰਹਿ ਗਿਆ ਇਕੱਲਾ।
ਯੂਕੇ
ਵਾਲਾ ਬਣ ਕੇ ਆਊਂਗਾ। ਹਾਂਜੀ, ਇਹ ਬਲੌਗ ਜੀ ਸਪੈਸ਼ਲ ਹੈਰੀ ਲਈ ਬਣ ਰਿਹਾ। ਮੁੰਡਾ ਕੈਨੇਡਾ 'ਚ ਹੈ ਜੀ, ਤੇ ਉੱਥੇ ਹੀ ਚੱਲੇ ਨੇ ਹੁਣ ਸਾਰੀ ਫੈਮਿਲੀ।
ਖਿੱਚਦੇ ਫੋਟੋ।
ਖਿੱਚਦੇ ਆ ਜੀ।
ਆਹੋ, ਬਸ ਨਾਲੇ ਨਿਕਲ ਜਾਣਾ ਨਾ।
ਹਾਂਜੀ ਹਾਂ।
ਠੀਕ ਹੈ, ਆਪਣੀ ਮੰਮੀ ਦਾ ਧਿਆਨ ਰੱਖਿਓ। ਅੱਛਾ।
ਠੀਕ ਹੈ, ਠੀਕ ਹੈ ਮਾਸੀ।
ਚੰਗਾ ਬੱਚੇ।
ਓਕੇ ਜੀ।
ਸਭ ਦਾ ਧਿਆਨ ਰੱਖਿਓ।
ਹਾਂਜੀ, ਹਾਂ,
ਹੁਣ ਖੁਸ਼ਖਬਰੀ ਜਲਦੀ ਦੇ ਦਿਓ, ਚੰਗਾ?
ਜ਼ਰੂਰ ਜੀ, ਜ਼ਰੂਰ ਜੀ, ਬਿਲਕੁਲ। ਸਭ ਤੋਂ ਵੱਡੀ ਮਾਸੀ ਤੇਰੀ?
ਉਹ ਬੱਲੋ ਮਾਜਰੇ।
ਬੱਲੋ ਮਾਜਰੇ।
ਲਾਲੀ ਬਾਈ।
ਲਾਲੀ ਬਾਈ ਸਭ ਤੋਂ ਵੱਡੇ। ਅੱਜ ਦਿਖੇ ਨਹੀਂ ਉਹ।
ਉਹ ਚਲੇ ਗਏ, ਹੁਣੇ ਗਏ ਆਪਾਂ ਦੇ ਮੂਹਰੇ ਮੂਹਰੇ।
ਅੱਛਾ, ਚਲੇ ਗਏ ਨਾਨਕੇ, ਉਹ ਵੀ ਲੰਘ ਗਏ।
ਨਾਨਕੇ ਵੀ ਲੰਘ ਗਏ, ਬਸ ਹੁਣ ਆਪਾਂ ਤੋਰ ਕੇ ਚਲੇ ਜਾਣਾ।
ਆਪਾਂ ਤੋਰ ਕੇ ਚੱਲ ਜਾਣਾ। ਸੋ ਇਹ ਬਲੌਗ ਸਪੈਸ਼ਲ ਹੈਰੀ ਲਈ ਬਣ ਰਿਹਾ।
ਹੈਰੀ ਲਈ ਬਣ ਰਿਹਾ, ਹੈਰੀ ਨੂੰ ਉੱਪਰ ਟੈਗ ਕਰ ਦੇਣਾ।
ਹੈਰੀ ਨੂੰ ਟੈਗ ਕਰ ਦੇਣਾ।
ਇੱਧਰ ਆ ਭਾਬੀ, ਅੰਦਰ।
ਫੋਟੋ ਕਿੰਨੀ ਸੋਹਣੀ ਹੁੰਦੀ ਹੈ ਨਾ ਉਹਦੀ।
ਬੂਟੇ ਬੁੱਲ ਇੱਕ ਖਿੱਚੇ ਦੇ।
ਚੱਲ ਕੋਈ ਨਹੀਂ, ਰੋਣਾ ਕਿਹੜੀ ਗੱਲ।
ਇੰਨੇ ਪੈਸੇ ਲਾ ਤੇ।
ਠੀਕ ਹੈ ਮਾਸੀ, ਬੈਠੋ ਬੈਠੋ ਗੱਡੀ 'ਚ, ਕੋਈ ਨਹੀਂ, ਤੁਹਾਡੇ ਤੋਂ ਬਾਅਦ ਤੁਰਦੇ ਹਾਂ ਅਸੀਂ। ਹਾਂਜੀ ਹਾਂ, ਤੁਸੀਂ ਬਾਅਦ 'ਚ ਤੁਰਦੇ ਹਾਂ ਅਸੀਂ, ਕੋਈ ਗੱਲ ਨਹੀਂ।
ਨਾ, ਉੱਥੇ ਹੀ ਬਸ ਇੱਕ ਵਾਰ ਉਹ ਕਰਕੇ ਖਾਣਾ।
ਮਾਰ ਕੇ ਦੇਖ ਵੀ ਲਓ, ਪਿਛਲੀ ਵਾਰ ਖੁੱਲ੍ਹਾ ਛੱਡ ਗਏ ਸੀਗੇ। ਮਾੜਾ ਜਿਹਾ ਤੱਕ ਖੋਲ੍ਹ ਕੇ ਦੇਖ ਲਓ, ਖੋਲ੍ਹ ਕੇ ਦੇਖ ਲਓ।
ਨਹੀਂ, ਬਸ ਠੀਕ ਆ, ਤਾਂ ਲੱਗ ਗਿਆ।
ਆ ਦੇ ਖੁੱਲ੍ਹਾ ਹੈ, ਇਹ ਇੱਕੋ ਹੀ ਰਹਿ ਜਾਂਦਾ ਖੁੱਲ੍ਹਾ।
ਹਾਏ ਹਾਏ, ਠਹਿਰ ਜਾ, ਇਹਨਾਂ ਨੇ ਦੂਜੇ ਤਾਂ ਕੁੰਡੇ ਲਾਉਣੇ।
ਹਾਂ, ਇਹਦੇ ਵਿੱਚ ਅੱਜ ਪੈਣਾ ਹੈ ਉਹ ਪਾਣੀ, ਮੈਨੂੰ ਇੱਕ ਵਾਰ ਪਾ ਲੈਣ ਦੇ।
ਨਹੀਂ, ਮਾਸੀ ਨੂੰ ਕੈਨੇਡਾ ਨਾਲੇ ਭੇਜ ਦਿੰਦੇ ਨਾਲੇ।
ਸ਼ਾਂਤੀ ਦਾ ਬੂਟਾ ਹੈ ਭਾਈ, ਇਹ ਮੇਰਾ ਸੁੱਖ ਸ਼ਾਂਤੀ ਦਾ ਬੂਟਾ ਹੈ। ਇਹਨੂੰ ਨਹੀਂ ਮੈਂ ਕਦੇ ਵੀ ਆਉਣ ਦਿੰਦੀ।
ਆ ਭਰਿਆ ਪਾਣੀ। ਮਾਸੀ ਨੇ ਜੰਗਲਾਤ ਮਹਿਕਮਾ ਘਰੇ ਹੀ ਪੂਰਾ ਕਰਿਆ।
ਨਾ ਨਾ, ਠੀਕ ਹੈ, ਨਾ ਨਾ, ਚਾਹੀਦੀ ਹੈ ਬੂਟੇ ਤੇ।
ਚੱਲ ਭਾਈ।
ਠੀਕ ਹੈ, ਠੀਕ ਹੈ ਮਾਸੀ, ਠੀਕ ਹੈ, ਓਕੇ ਜੀ, ਓਕੇ। ਬੈਠੋ ਗੱਡੀ 'ਚ।
ਚੱਲ ਠੀਕ ਹੈ ਮਾਸੀ, ਅਸੀਂ ਹਾਂ ਹਮਨੇ ਅਸੀਂ ਬਸ ਸਾਡੀ ਗੱਡੀ ਆ।
ਮਾਸੜ ਨੇ ਹੁਣ ਮੁੜ ਆਉਣਾ ਹੈ ਨਾ?
ਮਾਸੜ ਨੇ ਮਹੀਨੇ ਤੱਕ ਨੂੰ।
ਮਹੀਨੇ ਤੱਕ ਮੁੜ ਆਉਣਾ, ਠੀਕ ਹੈ। ਤੇ
ਮਾਸੜ ਜੀ ਯਾਰ ਮਾਸੀ ਰਹੂੰਗੇ 6 ਮਹੀਨੇ।
ਇਹਨਾਂ ਨੇ ਤਾਂ ਵੀ ਜਾਣੀ ਕਿ ਦੋਵੇਂ ਮਾਸੀ।
6 ਮਹੀਨੇ ਬਾਅਦ ਮਾਸੀ ਉਹਨਾਂ ਨੇ ਆ ਜਾਣਾ, ਜਾਣੀ ਪਰਮਾਨੈਂਟ ਦਿਨ ਨਹੀਂ ਮੂਵ ਹੋਣ ਲੱਗੇ। ਹਾਂ ਵੀ ਕਿਉਂਕਿ ਕਮੈਂਟਾਂ ਦੇ ਵਿੱਚ ਲੋਕਾਂ ਨੇ ਪੁੱਛਣਾ, ਮੈਂ ਤਾਂ ਕਰਕੇ।
ਪਰਮਾਨੈਂਟ ਨਹੀਂ, ਇਹ ਤਾਂ ਬਸ ਇੱਕ ਤੈਨੂੰ ਪਤਾ।
ਚੱਲੇ ਆ ਮਰਦੇ ਨਿਆਣਿਆਂ ਕੋਲ, ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਵੀ ਗਿਆ ਨੂੰ। ਹਾਂ, ਪੀਅਰ ਕਰਕੇ ਹੁਣ ਉਹ ਗੇੜਾ ਮਾਰ ਨਹੀਂ ਸਕਦੇ। ਚਲੋ ਐਂ ਵੀ ਬਹਾਨੇ ਸਿਰ ਇਹ ਗੇੜਾ ਮਾਰ ਲੈਣਗੇ ਉੱਥੇ, ਕਿ ਨਹੀਂ? ਬਿਲਕੁਲ।
ਮਾਸੜ ਜੀ ਨੇ ਤਾਂ ਮਹੀਨੇ ਦੇ ਵਿੱਚ ਵਿੱਚ ਮੁੜਿਆ।
ਔਰ ਇਨ ਜੌਬ ਕਰਦੇ ਆ?
ਹਾਂ ਹਾਂ, ਜੋਬ ਉਰੇ ਗੋਬਿੰਦਗੜ੍ਹ ਜੋਬ।
ਠੀਕ ਹੈ, ਛੁੱਟੀ ਲੈ ਕੇ ਚੱਲੇ ਆ।
ਛੁੱਟੀ ਲੈ ਕੇ।
ਠੀਕ ਹੈ, ਤੁਸੀਂ ਛੁੱਟੀ ਫਿਰ ਮਾਸੀ ਇੱਕ ਮਹੀਨੇ ਦੀ ਲਈ ਫਿਰ?
ਇੱਕ ਮਹੀਨੇ ਦੀ ਛੁੱਟੀ।
ਠੀਕ ਹੈ, ਠੀਕ ਹੈ, ਠੀਕ ਹੈ।
ਗੱਡੀ ਤੁਹਾਨੂੰ ਬਹੁਤ ਵਧੀਆ ਮਿਲ ਗਈ ਹੈ।
ਗੱਡੀ, ਹਾਂ ਜੀ, ਬਸ
ਬਹੁਤ ਸੋਹਣੀ ਆ ਗੱਡੀ।
ਪੈਸੇ ਹੁੰਦੇ ਨਹੀਂ ਜੀ ਕੋਲ, ਬਸ ਸੌਦਾ ਬਣ ਜਾਂਦਾ।
ਕੋਈ ਨਵੀਂ ਹੋਈ ਜਮੀ, ਬਸ 10,000 ਚੱਲੀ ਵੀ ਸੀ।
ਹਾਂ ਜੀ, ਇੱਕ ਸਰਵਿਸ ਹੋਈ ਵੀ ਹੈ ਜੀ ਗੱਡੀ।
ਕਹਿੰਦੀ ਮਾੜ ਜਾਣਾ, ਪਹਿਲਾਂ ਮੁੰਡਾ ਵੜ ਜਾਵੇ, ਖੁਸ਼ਪ੍ਰੀਤ ਮਾੜ ਜਾ ਵੜ ਜਾਵੇ, ਫਿਰ ਨਿਕਲੇ।
ਇਹ ਹਰੇਕ ਪਿੰਡ ਚ ਹੁੰਦੀ ਹੈ।
ਚਲੋ ਆਪਾਂ ਤਾਂ ਬੈਠੀ। ਚੀਨੀ ਚੀਨੀ ਕਿੱਥੇ ਤੇਰੀ? ਲਿਆਉਂਦੀ ਲਿਆਉਂਦੀ। ਹੱਥ ਧੋ ਲੈਣਾ।
ਸੱਤ ਹੋ ਗਏ ਪੂਰੇ। ਆ ਇੱਧਰ ਸੱਤ ਕਰਤੇ।
ਬਸ ਇੱਧਰ ਖੜੀ ਰਹਿ ਤੂੰ, ਮੁੰਡੇ ਅੰਦਰ ਟੱਪ ਜਾ।
ਜਾ ਜਾ। ਆ ਜਾ ਬਾਹਰ।
ਚਲੋ।
ਠੀਕ ਹੈ ਜੀ, ਓਕੇ ਜੀ, ਓਕੇ, ਠੀਕ ਹੈ।
ਫੋਨ ਕਰ ਲੈ ਕਦੀ ਤੂੰ ਵੀ। ਅੱਛਾ।
ਹਾਂਜੀ।
ਭਾਜੀ, ਅੱਛਾ, ਫੋਟੋ ਪਾਉਣੀ ਆ ਜ਼ਰੂਰ। ਅੱਛਾ।
ਬੈਠੋ ਜੀ ਗੱਡੀ। ਠੀਕ ਹੈ ਭਾਈ, ਓਕੇ ਜੀ, ਓਕੇ, ਠੀਕ ਹੈ ਜੀ।